ਸੁੱਚਾ ਸਿੰਘ ਸੂਰਮੇ ਨੂੰ ਫਾਹਾ ਦਿੱਤਾ ਸੀ ਇਸ ਜਗ੍ਹਾ ਦੇ ਉੱਤੇ, ਜਿਹੜੀ ਜਗ੍ਹਾ ਤੇ ਤੁਹਾਨੂੰ ਅੱਜ ਲੈ ਕੇ ਆਏ ਆ। ਦੋਸਤੋ, ਪੁਰਾਣੇ ਸਮੇਂ ਦੀ, ਪੁਰਾਣੇ ਜ਼ਮਾਨੇ ਦੀ, ਅੱਜ ਤੋਂ ਤਕਰੀਬਨ 100 ਸਾਲ ਪਹਿਲਾਂ ਦੀ ਗੱਲ ਹੈ, 100 ਸਾਲ ਜਾਂ ਫਿਰ 125 ਸਾਲ ਕਹਿ ਸਕਦੇ ਹਾਂ, ਉਦੋਂ ਦੀ ਗੱਲ ਹੈ। ਸੁੱਚੇ ਸੂਰਮੇ ਨੂੰ ਇੱਥੇ ਅੰਗਰੇਜ਼ ਸਰਕਾਰ ਵੱਲੋਂ ਫਾਹਾ ਦਿੱਤਾ ਜਾ ਰਿਹਾ ਸੀ ਅਤੇ ਇੱਥੋਂ ਦੀ ਇੱਕ ਬਰਾਤ ਲੰਘਦੀ ਹੈ। ਬਰਾਤ ਦੇ ਵਿੱਚ ਇੱਕ ਅਜਿਹਾ ਸ਼ਖਸ ਅੱਜ ਜਿਉਂਦਾ ਹੈ, ਬਰਾਤੀ ਕਹਿ ਸਕਦੇ ਹਾਂ, ਉਹ ਬਰਾਤੀ ਅੱਜ ਵੀ ਜਿਉਂਦਾ ਹੈ, ਜਿਹੜਾ ਉਸ ਸਮੇਂ ਦਾ ਅੱਖੀਂ ਡਿੱਠਾ ਹਾਲ ਸਾਨੂੰ ਸੁਣਾ ਸਕਦਾ ਹੈ। ਸ਼ਹੀਦ ਸੁੱਚਾ ਸਿੰਘ ਸੂਰਮਾ, ਉਹਦਾ ਇੱਥੇ ਅਸਥਾਨ ਵੀ ਬਣਿਆ ਹੋਇਆ ਸ਼ਹੀਦ ਸੁੱਚਾ ਸਿੰਘ ਸੂਰਮੇ ਦਾ। ਇਹ ਆਪਾਂ ਸਥਾਨ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ। ਉਸ ਤੋਂ ਬਾਅਦ ਆਪਾਂ ਚੱਲਾਂਗੇ, ਉਸ ਸ਼ਖਸ ਨੂੰ ਤੁਹਾਨੂੰ ਮਿਲਾਵਾਂਗੇ, ਜਿਹੜਾ ਸ਼ਖਸ ਉਸ ਟਾਈਮ ਬਰਾਤ ਦੇ ਵਿੱਚ ਆਇਆ ਸੀ, ਉਹਨੇ ਆਪਣੀ ਅੱਖਾਂ ਦੇ ਨਾਲ ਸੁੱਚੇ ਸਿੰਘ ਸੂਰਮੇ ਨੂੰ ਫਾਹਾ ਲੱਗਦਾ ਦੇਖਿਆ ਸੀ ਅਤੇ ਉਸ ਸਮੇਂ ਦਾ ਸਾਰਾ ਅੱਖੀਂ ਡਿੱਠਾ ਹਾਲ ਤੁਹਾਨੂੰ ਸੁਣਾਏਗਾ। ਸੋ ਸਭ ਤੋਂ ਪਹਿਲਾਂ ਆਪਾਂ ਇਹ ਜਗ੍ਹਾ ਜਿਹੜੀ ਤੁਹਾਨੂੰ ਦਿਖਾ ਦਿੰਨੇ ਆ, ਬਣੀ ਹੋਈ ਹੈ। ਇਹ ਤਕਰੀਬਨ ਕਿਹਾ ਜਾ ਰਿਹਾ ਜਗ੍ਹਾ ਬਾਰੇ ਕਿ ਇੱਥੇ ਜੰਡ ਸੀਗਾ ਇਸ ਅਸਥਾਨ ਦੇ ਉੱਤੇ, ਜੰਡ ਸੀ ਜਾਂ ਜੰਡੀ ਸੀ ਕਹਿ ਲਈਏ, ਜੰਡੀ ਦੇ ਨਾਲ ਫਾਹਾ ਦਿੱਤਾ ਗਿਆ ਸੀ। ਜਦੋਂ ਕਹਿੰਦੇ ਉਹ ਜੰਡੀ ਕਿਸੇ ਨੇ ਫਿਰ ਵੱਢਤੀ ਸੀ ਬਾਅਦ ਦੇ ਵਿੱਚ, ਕਹਿੰਦੇ ਜਿਨ੍ਹਾਂ ਨੇ ਵੱਢੀ ਸੀ ਉਹ ਪਾਗਲ ਹੋ ਗਏ ਸੀ, ਦਿਮਾਗ ਹੱਲ ਗਿਆ ਸੀ ਉਹਨਾਂ ਦਾ। ਉਸ ਤੋਂ ਬਾਅਦ ਦਿਮਾਗ ਹੱਲਣ ਤੋਂ ਬਾਅਦ ਕਹਿੰਦੇ ਸੁੱਚਾ ਸਿੰਘ ਸੂਰਮਾ ਫਿਰ ਮਤਲਬ ਕਿ ਉਹਦਾ ਉਹ ਕਰਤਾ ਸੀਗਾ, ਇਹ ਉਹਦਾ ਇਹ ਸਥਾਨ ਬਣਾਤਾ ਸੀਗਾ, ਮਤਲਬ ਇੱਥੇ ਉਹ ਪ੍ਰਗਟ ਹੋ ਗਈ ਸੀ ਚੀਜ਼। ਫਿਰ ਉਸ ਦਾ ਫਿਰ ਸੁੱਚਾ ਸਿੰਘ ਸੂਰਮੇ ਦਾ ਇਹ ਸਥਾਨ ਉਸ ਤੋਂ ਬਾਅਦ ਬਣਾਇਆ ਗਿਆ। ਆਹ ਤੁਸੀਂ ਦੇਖ ਸਕਦੇ ਹੋ ਪੂਰਾ ਸੁੱਚਾ ਸਿੰਘ ਸੂਰਮੇ ਦਾ ਜਿਹੜਾ ਉਹ ਲੱਗਿਆ ਹੋਇਆ ਹੈ, ਸ਼ਹੀਦ ਸੁੱਚਾ ਸਿੰਘ ਸੂਰਮਾ। ਆਹ ਪੂਰੀ ਜਗ੍ਹਾ ਬਣੀ ਹੋਈ ਆ ਬਾਬਾ ਸੁੱਚਾ ਸਿੰਘ ਸੂਰਮਾ ਜੀ ਦੀ। ਆਹ ਤੁਸੀਂ ਉਹਨਾਂ ਦਾ ਬਿਸਤਰਾ ਵੀ ਦੇਖ ਸਕਦੇ ਹੋ, ਇੱਥੇ ਲੱਗਿਆ ਹੋਇਆ ਸਪੈਸ਼ਲ, ਥੱਲੇ ਪਾਣੀ ਵੀ ਧਰਿਆ ਹੋਇਆ ਪੂਰਾ। ਜਿਹੜਾ ਉਸ ਸਮੇਂ ਦਾ, ਆਹ ਜਿਹੜੀਆਂ ਫੋਟੋਆਂ ਨੇ ਕਹਿੰਦੇ ਇਹ ਉਸ ਸਮੇਂ ਦੀਆਂ ਅਸਲੀ ਫੋਟੋਆਂ ਨੇ ਇਹ। ਆਹ ਤੁਹਾਨੂੰ ਫੋਟੋ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਆਹ ਫੋਟੋ ਆ ਜਿਹੜੀ ਉਸ ਸਮੇਂ ਦੀ ਬਾਬੇ ਸੁੱਚੇ ਸਿੰਘ ਸੂਰਮੇ ਦੀ ਅਸਲੀ ਫੋਟੋ ਆ ਇਹ। ਤੇ ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪੂਰਾ ਜਿਹੜਾ ਅੰਦਰ ਦਾ ਦ੍ਰਿਸ਼ ਹੈ, ਪੱਖਾ ਚੱਲ ਰਿਹਾ ਹੈ, ਥੱਲੇ ਬਾਬਾ ਜੀ ਦਾ ਆਸਣ ਲੱਗਿਆ ਹੋਇਆ ਹੈ ਤੇ ਆ ਪੂਰਾ ਉਹ ਚੀਜ਼ ਬਣਾਈ ਹੋਈ ਹੈ। ਤਾਂ ਆਓ ਦੋਸਤੋ, ਫਿਰ ਬਹੁਤਾ ਸਮਾਂ ਤੁਹਾਡਾ ਨਾ ਖਰਾਬ ਕਰਦੇ ਹੋਏ ਤੁਹਾਨੂੰ ਲੈ ਚੱਲਦੇ ਹਾਂ, ਉਸ ਸ਼ਖਸ ਦੇ ਨਾਲ ਮਿਲਾਉਂਦੇ ਹਾਂ ਜਿਹੜੇ ਸ਼ਖਸ ਨੇ ਇਹ ਉਸ ਸਮੇਂ ਦਾ ਦ੍ਰਿਸ਼ ਦੇਖਿਆ ਹੈ। ਆਲੇ ਦੁਆਲੇ ਦਾ ਦ੍ਰਿਸ਼ ਥੋੜਾ ਜਿਹਾ ਖੇਤਾਂ ਦਾ, ਇਹ ਜਿਹੜੀ ਜਗ੍ਹਾ ਬਣੀ ਹੋਈ ਹੈ ਇਹ ਗਹਿਰੀ ਭਾਗੀ ਜਗ੍ਹਾ ਬਣੀ ਹੋਈ ਹੈ, ਗਹਿਰੀ ਭਾਗੀ ਦੇ ਖੇਤਾਂ ਦੇ ਵਿੱਚ, ਜੇ ਕਿਸੇ ਨੇ ਆਉਣਾ ਹੋਵੇ ਤਾਂ। ਆਓ ਦੋਸਤੋ, ਬਹੁਤਾ ਸਮਾਂ ਖਰਾਬ ਨਾ ਕਰਦੇ ਹੋਏ ਮਿਲਦੇ ਹਾਂ ਉਸ ਸ਼ਖਸ ਨੂੰ ਜਿਹਨੇ ਉਸ ਸਮੇਂ ਦੇ ਵਿੱਚ ਇਹ ਸਾਰਾ ਦ੍ਰਿਸ਼ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡਾ ਆਪਣਾ ਹੰਟਰ। ਦੋਸਤੋ, ਸੁੱਚੇ ਸੂਰਮੇ ਨੂੰ ਜਦੋਂ ਗਹਿਰੀ ਭਾਗੀ ਖੇਤਾਂ ਦੇ ਵਿੱਚ ਇੱਕ ਜੰਡ ਦੇ ਉੱਤੇ ਅੰਗਰੇਜ਼ ਸਰਕਾਰ ਵੱਲੋਂ ਫਾਹਾ ਦਿੱਤਾ ਜਾਂਦਾ ਹੈ, ਉਸ ਟਾਈਮ ਨੇੜਿਓਂ ਦੀ ਇੱਕ ਬਰਾਤ ਲੰਘਦੀ ਹੈ। ਬਰਾਤ ਦੇ ਵਿੱਚ ਇੱਕ ਬਰਾਤੀ ਜੋ ਉਸ ਸਮੇਂ ਦਾ ਦੇਖਿਆ ਹੋਇਆ, ਅੱਖੀਂ ਦੇਖਿਆ ਸੀਨ ਆਪਣੇ ਬੱਚਿਆਂ ਨੂੰ ਜਾਂ ਆਪਣੇ ਪੋਤਿਆਂ ਨੂੰ ਕਹਿ ਦਈਏ, ਉਹ ਸੁਣਾ ਕੇ ਜਾਂਦਾ ਸਾਰੀ ਸਟੋਰੀ। ਸੋ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਅੱਜ ਅੰਕਲ ਜੀ ਸਾਡੇ ਨਾਲ ਸ਼ਾਮਲ ਨੇ, ਗੱਲਬਾਤ ਕਰਾਂਗੇ, ਸਵਾਗਤ ਕਰ ਲੈਂਦੇ ਹਾਂ। ਅੰਕਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ।
ਅੰਕਲ ਜੀ, ਉਸ ਸਮੇਂ ਦੀ ਸਾਰੀ ਜਿਹੜੀ ਸਟੋਰੀ ਹੈ, ਜੋ ਕਹਾਣੀ ਹੈ, ਸਾਨੂੰ ਜਿਵੇਂ ਇੱਕ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਬਾਤਾਂ ਸੁਣਾਇਆ ਕਰਦੇ ਸੀ, ਹਨਾ, ਉਸ ਤਰ੍ਹਾਂ ਮਤਲਬ ਕੀ ਕਹਾਣੀ ਬੀਤੀ ਸੀ, ਸਾਰੀ ਸਟੋਰੀ ਸਾਨੂੰ ਉਹ ਬਾਤ ਦੀ ਤਰ੍ਹਾਂ ਸੁਣਾ ਦਿਓ ਤਾਂ ਕਿ ਸੁਣਨ ਵਾਲਿਆਂ ਨੂੰ ਵੀ ਸਵਾਦ ਜਿਹਾ ਆ ਜੇ।
ਆਹੋ ਜੀ, ਸਟੋਰੀ ਜਿੰਨੀ ਸੁਣੀ ਹੈ, ਮੇਰਾ ਦਾਦਾ ਬਰਾਤ ਗਿਆ ਸੀ।
ਜੀ।
ਮੇਰੇ ਤਾਏ ਦਾ ਵਿਆਹ ਸੀ।
ਓਕੇ ਜੀ।
ਉੱਥੇ ਮੈਂ ਇੱਥੇ ਵਿਆਹ ਸੀ।
ਠੀਕ ਹੈ ਜੀ।
ਤੜਕੇ ਗਏ, ਇਹਨਾਂ ਨੂੰ ਫਾਹੇ ਦਿੱਤਾ, ਆਨੰਦ ਹੋ ਗਿਆ ਸੀ ਉਦੋਂ ਪਹਿਲਾਂ।
ਠੀਕ ਹੈ ਜੀ।
ਤੇ ਉਹਨੇ ਫਿਰ ਕਿਹਾ ਸੀ ਵੀ ਇੱਥੇ ਫਲਾਹੀਆਂ ਉਗਰਨਗੀਆਂ ਤਿੰਨ।
ਅੱਛਾ ਜੀ।
ਤੇ ਲੱਸੀ ਪਾਇਆ ਕਰਿਓ।
ਅੱਛਾ।
ਮੰਨਤਾ ਹੋਊਗੀ ਮੇਰੀ।
ਹਾਂ।
ਸੁੱਖਾਂ ਵੀ ਪੂਰੀਆਂ ਹੋਣਗੀਆਂ।
ਅੰਕਲ ਜੀ, ਜੇ ਆਪਾਂ ਗੱਲ ਕਰਦੇ ਆਂ, ਉਰੇ ਕਾਰਨ ਕੀ ਹੋਇਆ ਸੀ, ਉਰੇ ਪਹੁੰਚਿਆ ਕਿਵੇਂ, ਫਾਹਾ ਕਿਉਂ ਦਿੱਤਾ ਗਿਆ ਸੀ?
ਇੱਥੇ ਉਹਦੇ ਨਾਨਕੇ ਸੀ।
ਅੱਛਾ ਜੀ।
ਇੱਥੇ ਮਾਮੀ ਵੀ ਉਹਨੇ ਆਪਦੀ ਮਾਰੀ ਸੀ।
ਅੱਛਾ।
ਫਿਰ ਉਹ ਗਾਈਆਂ ਵਾਲੇ ਮਾਰੇ ਸੀ ਉੱਥੇ।
ਅੱਛਾ।
ਜਿਹੜਾ ਪਿੱਛੇ ਫਾਹਾ ਆਇਆ ਸੀ।
ਮਾਮੀ ਮਾਰਨ ਦਾ ਕਾਰਨ, ਮਾਮੀ ਕਿਉਂ ਮਾਰੀ?
ਮਾਮੀ ਗਲਤ ਸੀ।
ਅੱਛਾ, ਇਹ ਜਦੋਂ ਘੁੱਕਰ ਨਾਲ ਉੱਥੇ ਲੜਾਈ ਹੁੰਦੀ ਹੈ ਜਾਂ ਘੁੱਕਰ ਮਾਰਨ ਤੋਂ ਬਾਅਦ ਦੀ ਗੱਲ ਹੈ ਜਾਂ ਪਹਿਲਾਂ ਦੀ ਗੱਲ ਹੈ?
ਇਹ ਉਹ ਪਹਿਲਾਂ ਦੀ, ਇਹ ਮਗਰੋਂ ਦੀ ਹੈ।
ਅੱਛਾ।
ਹਾਂ, ਤੇ ਫਿਰ ਉਹ ਜਦੋਂ ਫਾਹੇ ਦਿੱਤਾ ਹੈ, ਉਹ ਗਾਈਆਂ ਵਾਲੇ ਜਿਹੜੇ ਬੰਦੇ ਮਾਰੇ ਸੀ, ਇਹ ਉਹਨਾਂ 'ਚ ਆਇਆ ਸੀ ਫਾਹੇ।
ਹਾਂ। ਅੱਛਾ। ਠੀਕ ਹੈ।
ਤੇ ਇਹ ਬਲੀ ਵੀ ਹੋ ਗਿਆ ਸੀ।
ਅੱਛਾ।
ਜਿਹੜਾ ਬੰਦਾ ਉੱਥੋਂ ਕਾਗਜ਼ ਲੈ ਕੇ ਉਹ ਪਹੁੰਚਿਆ ਨਾ ਮੌਕੇ ਤੇ।
ਹਾਂ।
ਉਹ ਲੇਟ ਹੋ ਗਿਆ ਤੇ ਇਹਨੂੰ ਫਾਹੇ ਦੇਤਾ।
ਅੱਛਾ।
ਇਹਨੇ ਫਿਰ ਆਖਿਆ ਸੀ ਵੀ ਮੈਂ ਇੱਥੇ ਫਲਾਹੀਆਂ ਉਗਰਨੀਆਂ ਤਿੰਨ, ਲੱਸੀ ਪਾਇਆ ਕਰੋ, ਮੰਨਤਾ ਹੋਊਗੀ ਮੇਰੀ।
ਅੱਛਾ, ਅੱਛਾ।
ਉਹ ਪਿੰਡ
ਜਿਹੜਾ ਤੁਹਾਡਾ ਪਰਿਵਾਰ ਸੀਗਾ ਜੀ ਉਸ ਸਮੇਂ, ਤੁਹਾਡੇ ਪਰਿਵਾਰ ਨੇ ਜਿਹੜਾ ਦੇਖਿਆ ਉਹ ਕੀ ਵਾਕਿਆ ਸੀ, ਕਿਵੇਂ ਦੇਖਿਆ ਫਿਰ, ਮਤਲਬ ਜਿਹੜਾ ਕਹਿੰਦੇ ਵੀ ਉਸ ਸਮੇਂ ਫਾਹਾ ਵੀ ਦੇਖਿਆ?
ਹਾਂ। ਇਹ ਫਿਰ ਮੇਰਾ ਦਾਦਾ ਜਾਣ ਗਿਆ ਸੀ।
ਅੱਛਾ ਜੀ।
ਆਪਦੇ ਭਤੀਜੇ ਦੀ।
ਠੀਕ ਹੈ ਜੀ।
ਤੇ ਹੋਰ ਵੀ ਬੰਦੇ ਸੀਗੇ।
ਠੀਕ ਹੈ।
ਉਹਨੇ ਫਿਰ ਦੱਸਦਾ ਰਿਹਾ ਸਾਨੂੰ ਮਗਰੋਂ ਤੇ ਵੀ ਇੱਥੇ ਫਲਾਹੀਆਂ ਉਗਰਨੀਆਂ, ਮੰਨਤਾ ਹੋਊਗੀ।
ਹਾਂਜੀ, ਹਾਂਜੀ।
ਪਿੰਡ ਵਾਲੇ ਤਾਂ ਲੈ ਗਏ ਸੀ ਮਿੱਟੀ ਮੁੱਟੀ ਉੱਥੇ, ਮੰਨਦੇ ਨੇ ਉਹਨੂੰ।
ਅੱਛਾ ਜੀ।
ਇੱਥੇ ਹੁਣ 3-4 ਸਾਲਾਂ ਦੀ ਮੰਨਤਾ ਹੋਣ ਲੱਗੀ ਤੇ ਬਾਹਲੇ ਤੰਗ ਹੋਏ ਇਹ।
ਹਾਂ, ਹਾਂ।
ਇਹਨਾਂ ਨੂੰ ਦੱਸਿਆ ਕਿਸੇ ਨੇ ਵੀ ਤੁਸੀਂ ਉਹਦੀ ਮੰਨਤਾ ਕਰੋ।
ਅੱਛਾ।
ਵੀ ਤਾਂ ਕਰਕੇ ਤੁਹਾਨੂੰ ਤਕਲੀਫ ਆਉਂਦੀ ਹੈ।
ਠੀਕ ਹੈ।
ਤੇ ਫਿਰ ਉਹ ਇਹ ਹੁਣ ਮੰਨਣ ਲੱਗ ਗਏ।
ਜਿਹੜਾ ਫਾਹਾ ਦੇਣ ਦਾ ਟਾਈਮ ਸੀ, ਉਹ ਕਿੰਨਾ ਕੁ ਟਾਈਮ ਸੀ, ਕਿੰਨੇ ਕੁ ਲੋਕ ਸੀ, ਕਿੰਨੇ ਕੁ ਲੋਕਾਂ ਦੇ ਸਾਹਮਣੇ ਫਾਹਾ ਦਿੱਤਾ ਗਿਆ ਸੀ?
ਉਹ ਤਾਂ ਲੋਕ ਫਿਰ ਬਰਾਤੀ ਤਾਂ ਆਪਣੇ ਗਏ ਸੀ, ਹੋਰ ਵੀ ਲੋਕ ਸੀਗੇ ਪਿੰਡਾਂ ਦੇ।
ਅੱਛਾ।
ਸਾਹਮਣੇ ਵੀ ਦਿੱਤਾ ਫਾਹਾ। ਗੱਲ ਵੀ ਉਹਨੇ ਕਰੀ ਸੀ, ਤਾਂ ਹੀ ਗੱਲ ਕਰੀ ਸੀ ਵੀ ਮੇਰੀ ਮੰਨਤਾ ਹੋਊ ਵੀ ਤੁਸੀਂ ਫਲਾਹੀਆਂ ਉਗਰਨੀਆਂ ਤਿੰਨ।
ਅੱਛਾ।
ਇੰਨੀ ਇੰਨੀ ਵਿੱਥੀ ਤੇ।
ਅੱਛਾ।
ਤੇ ਲੱਸੀ ਪਾਇਆ ਕਰਿਓ।
ਠੀਕ ਹੈ ਜੀ।
ਤੇ ਤੁਹਾਡੇ ਸੁੱਖਾਂ ਹੀ ਪੂਰੀਆਂ ਹੋਣਗੀਆਂ। ਇੱਥੇ ਫਿਰ ਕਿਸੇ ਨੇ ਮੰਨਿਆ ਨਹੀਂ, ਉੱਥੇ ਪਿੰਡ ਵਾਲੇ ਲੈ ਗਏ ਸੀ ਮਿੱਟੀ ਮੁੱਟੀ ਇੱਥੋਂ।
ਠੀਕ ਹੈ ਜੀ।
ਸਮਾਉਂ ਵਾਲੇ।
ਹਾਂ।
ਇਹ ਵੀ ਜਦੋਂ ਬਾਹਲੇ ਤੰਗ ਹੋਣ ਲੱਗ ਗਏ, ਹੁਣ 3-4 ਸਾਲ ਹੋ ਗਏ, ਹੁਣ ਮੰਨਣ ਲੱਗੇ ਆ ਇਹ।
ਅੱਛਾ, ਪਹਿਲਾਂ ਨਹੀਂ ਮੰਨਦੇ ਸੀ?
ਪਹਿਲਾਂ ਨਹੀਂ ਮੰਨਦੇ ਸੀ, ਮੰਨਿਆ ਨਹੀਂ ਇਹਨਾਂ ਨੇ।
ਜਿਹੜਾ ਉਹ ਜੰਡ ਸੀਗਾ ਜੀ, ਉਹ ਜੰਡ ਕਿੰਨਾ ਕੁ ਸਮਾਂ ਪਹਿਲਾਂ ਮਤਲਬ ਇਹਨਾਂ ਨੇ ਇੱਥੋਂ ਵੱਢਤਾ ਸੀਗਾ?
ਜੰਡ ਤਾਂ ਉਹ ਤੋਂ ਬਾਅਦ ਵੱਢਤਾ ਹੋਣਾ ਕੁਛ ਚਿਰ ਟਾਈਮ, ਜੰਡੀ ਸੀ ਦੱਸਦੇ। ਤੇ ਗੱਡੇ ਖਿਲਾਰ ਕੇ ਜੰਡੀ ਨਾਲ ਬੰਨ੍ਹਿਆ ਸੀ।
ਅੱਛਾ।
ਹਾਂ। ਡੰਡੀ ਸੀ ਉੱਥੇ, ਡੰਡੀ ਤੇ ਜੰਡੀ ਸੀ ਉਹ।
ਠੀਕ ਹੈ ਜੀ।
ਡੰਡੀ ਤੇ ਮੈਂ ਵੀ ਲੰਘਦਾ ਰਿਹਾ।
ਹਾਂ।
ਅੱਛਾ।
ਕਈ ਪੈਰ ਡੰਡੀ ਮਹਿਤਿਓਂ ਜਦੋਂ ਐਂ ਮੁੜ ਜਾਂਦਾ ਰਾਹ ਤਾਂ ਉਹ ਸਿੱਧੀ ਟਿੱਬਿਆਂ ਵਿੱਚ ਦੀ ਡੰਡੀ ਹੁੰਦੀ ਸੀ।
ਅੱਛਾ।
ਮੇਰੀਆਂ ਭੈਣਾਂ ਬਹੀਆਂ ਗਹਿਰੀ।
ਹਾਂ ਹਾਂ ਹਾਂ।
ਮੈਂ ਜਾਂਦਾ ਰਿਹਾ ਉਹ ਡੰਡੀ ਸਿੱਧੀ।
ਤੇ ਜੰਡੀ ਸੀ ਜਿਹੜੀ, ਉਹ ਤੁਸੀਂ ਦੇਖੀ ਅੱਖੀਂ ਕਿ ਦੇਖੀ ਨਹੀਂ?
ਠੀਕ ਹੈ ਜੀ।
ਨਹੀਂ ਦੇਖੀ।
ਉਹ ਤੁਹਾਡੇ ਤੋਂ ਪਹਿਲਾਂ ਦੀਆਂ ਗੱਲਾਂ ਨੇ ਜਾਣੀ ਕਿ।
ਉਹ ਪਹਿਲਾਂ ਹੀ ਵੱਢ ਵੁੱਢਤੀਆਂ, ਮੁੜ ਪਾਬੰਦੀ ਹੋ ਗਈ, ਉਹ ਤੋਂ ਬਾਅਦ ਫਿਰ ਵੱਢ ਤੇ ਲੋਕਾਂ ਨੇ ਦਰਖਤ।
ਹੂੰ ਹੂੰ।
ਅੰਕਲ ਜੀ, ਸੱਚ ਹੈ ਕਹਿੰਦੇ ਵੀ ਜਿਨ੍ਹਾਂ ਨੇ ਉਹ ਜੰਡੀ ਵੱਢੀ ਸੀ ਉਹ ਪਾਗਲ ਹੋ ਗਏ ਸੀ?
ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਜੀ।
ਹਾਂ, ਜੰਡੀ ਤਾਂ ਫਿਰ ਉਹਦੀ ਜਦੋਂ ਉਹਦੇ ਨਾਲ ਫਾਹਾ ਦਿੱਤਾ ਸੀਗਾ, ਉਹਦੀ ਮਿਹਰ ਹੋ ਗਈ ਉੱਥੇ।
ਹਾਂਜੀ, ਜੇ ਆਪਾਂ ਕੋਈ ਜਿਵੇਂ ਪ੍ਰੋਗਰਾਮ ਹੁੰਦਾ, ਕੋਈ ਮੰਨਤਾ ਹੁੰਦੀ ਹੈ, ਕਿਹੜਾ ਮਤਲਬ ਕਿ ਸਾਲ ਦੇ ਵਿੱਚ ਕਿੰਨੇ ਵਾਰੀ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਕਿਹੜੇ ਦਿਨ ਪ੍ਰੋਗਰਾਮ ਹੁੰਦਾ ਹੈ?
ਉਹ ਤਾਂ ਦਿਨ ਕੋਈ ਜਾਂਦਾ, ਲੋਹੜੀ ਦੀਵਾਲੀ ਰੱਖੀ ਹੁੰਦੀ ਹੈ, ਜਾਂ ਫਿਰ ਕੋਈ ਹੋਰ ਮੱਸਿਆ ਮੁੱਸਿਆ ਰੱਖੀ ਹੁੰਦੀ ਹੈ ਉਸ ਦਿਨ 'ਤੇ, ਜਾਂ ਮੰਨਤਾ ਹੁੰਦੀ ਹੈ ਜਿਹੜਾ ਦਿਨ ਰੱਖ ਲੈਣਾ, ਕੋਈ ਵੀ
ਅੱਛਾ ਜੀ।
ਉਹ ਉੱਥੇ ਨਾ ਅੱਜ ਵੀ ਦੇਖਿਆ ਸੀਗਾ, ਉੱਥੇ ਛਣਕਣੇ ਵਗੈਰਾ ਹੋਰ ਧਾਗੇ ਦੇ ਵੀ ਬੰਨੇ ਹੋਏ ਸੀਗੇ ਦਰਖਤਾਂ ਤੇ।
ਰੱਖ ਲੇ। ਹਾਂ ਹਾਂ,
ਉਹ ਜਿਹੜਾ ਉੱਥੇ ਮੱਥਾ ਟੇਕਣ ਵਗੈਰਾ ਕੋਈ ਉਹਨਾਂ ਦਾ ਕੋਈ ਸਪੈਸ਼ਲ ਬੰਦੇ ਆਮ ਜਾਂ ਉਹਨਾਂ ਦੀ ਕੋਈ ਪੁਸ਼ਤ ਚੋਂ ਆਉਂਦਾ ਜਾਂ ਕੋਈ ਵੀ ਹਰੇਕ ਬੰਦਾ ਹੀ ਮੱਥਾ ਟੇਕਣ ਆਉਂਦਾ ਉੱਥੇ?
ਬੰਦੇ ਤਾਂ ਫਿਰ ਜਦੋਂ ਮੰਨਤਾ ਹੋਣੇ ਫਿਰ ਤਾਂ ਹਰੇਕ ਹੀ ਲੱਗ ਜਾਂਦਾ ਟੇਕਣ ਵੀ ਚਲੋ ਆਪਾਂ ਨੂੰ ਫਾਇਦਾ ਰਹੂਗਾ ਕੋਈ।
ਹੂੰ
ਅਤੇ ਪਿੰਡ ਦੇ ਤਾਂ ਫਿਰ ਟੇਕਣਾ ਹੈ ਜਿੱਥੇ ਜਿਹੜੇ ਪਿੰਡ 'ਚ ਫਾਹਾ ਦਿੱਤਾ।
ਹੂੰ।
ਅਤੇ ਇਹ ਕਰਕੇ ਫਿਰ ਉਹਦਾ ਉਹ ਜਿਹਨੇ ਕਿ ਦੱਸੀ ਮੇਰੇ ਬਾਬੇ ਨੇ ਗੱਲ, ਅਤੇ ਫਿਰ ਉਹ
ਹੂੰ। ਟਿੱਬੇ ਸੀ ਉਸ ਟਾਈਮ 'ਚ, ਟਿੱਬੇ ਸੀ, ਰੋਈਆਂ ਸੀ ਇਹ?
ਟਿੱਬੇ ਟਿੰਬੇ ਰੋਈ, ਕਿਤੇ ਨਹੀਂ ਪਾਣੀ ਲੱਗਦਾ ਸੀ। ਉਹ ਤਾਂ ਨਹਿਰ ਹੀ ਹੈ ਨਹੀਂ ਸੀ ਆਪਣੇ, ਨਹਿਰ ਤੋਂ ਮਗਰੋਂ ਬਣੀ ਨਿਕਲੀ ਹੈ।
ਅੱਛਾ। ਜੇ ਆਪਾਂ ਗੱਲ ਕਰੀਏ ਵੀ ਸਰਕਾਰ ਨੇ ਫਾਹਾ ਦਿੱਤਾ ਸੀਗਾ, ਅੰਗਰੇਜ਼ ਸਰਕਾਰ ਨੇ ਫਾਹਾ ਦਿੱਤਾ ਸੀ, ਉਹਨਾਂ ਨੇ ਥਾਣੇ ਲਿਜਾ ਕੇ ਜਾਂ ਫਿਰ ਉਸ ਕੋਰਟ ਕਚਹਿਰੀ ਲਿਜਾ ਕੇ ਕਿਉਂ ਨਹੀਂ ਦਿੱਤਾ, ਵੀ ਇੱਥੇ ਕਿਉਂ ਦਿੱਤਾ?
ਇਹ ਉਦੋਂ ਤਾਂ ਇਹ ਸੀ ਅੰਗਰੇਜ਼ਾਂ ਦਾ ਕਾਨੂੰਨ ਵੀ ਜਿੱਥੇ ਬੰਦਾ ਮਾਰਿਆ ਉੱਥੇ ਫਾਹਾ ਦਿਓ।
ਅੱਛਾ।
ਜਿੱਥੇ ਬੰਦੇ ਮਾਰੇ ਵੀ ਕੋਈ ਬੰਦਾ ਪਿੰਡ 'ਚ ਅੱਗੇ ਬਹੁਤ ਫਾਹੇ ਆਉਂਦੇ, ਜਿੱਥੇ ਬੰਦਾ ਮਾਰਿਆ ਹੁੰਦਾ ਉੱਥੇ ਫਾਹਾ ਦਿੰਦੇ।
ਹਾਂ। ਓਕੇ।
ਹਾਂ ਹਾਂ, ਅਤੇ ਉਹਨੇ ਸਾਡਾ ਰਿਸ਼ਤੇਦਾਰ ਫਾਹੇ ਆਇਆ ਸੀ, ਉਹਨੇ ਜਿੱਥੇ ਬੰਦਾ ਮਾਰਿਆ ਸੀ ਉੱਥੇ ਲਿਆ ਕੇ ਫਾਹਾ ਦਿੱਤਾ ਸੀ।
ਹੂੰ। ਅੱਛਾ।
ਕਿਹੜੀ ਨਜ਼ਰ ਨਾਲ ਕਿਵੇਂ ਦੇਖਦੇ ਆ? ਮਤਲਬ ਬਾਬਿਆਂ ਵਾਲੀ ਨਜ਼ਰ ਨਾਲ ਦੇਖਦੇ ਫਿਰ ਉਹਨਾਂ ਨੂੰ ਮੰਨਤਾ ਬਾਬਿਆਂ ਵਾਲੀ ਨਜ਼ਰ ਨਾਲ ਹੁੰਦੀ ਹੈ।
ਹਾਂ ਹਾਂ ਹਾਂ, ਬਾਬੇ ਵਾਲੀਆਂ।
ਨਹੀਂ, ਕਹਿੰਦੇ ਵੀ ਸੁੱਚਾ ਸੂਰਮਾ ਹੋਇਆ, ਫਿਰ ਉਹਨੂੰ ਮਤਲਬ ਬਾਬਿਆਂ ਵਾਲੇ ਪਾਸੇ ਧੂਣੇ ਕਿਉਂ ਲੱਗਦੇ ਨੇ ਜਾਂ ਧੂਣੇ ਲਗਾਏ ਜਾਂਦੇ ਨੇ ਜਾਂ ਇਸ ਤਰ੍ਹਾਂ ਕਿਉਂ ਮੰਨਤਾ ਹੁੰਦੀ ਹੈ?
ਸੂਰਮਾ ਤਾਂ ਫਿਰ ਐਂ ਸੀ ਨਾ, ਉਹਨੇ ਬੰਦੇ ਮਾਰੇ ਕਰਕੇ ਸੂਰਮਾ ਕਹਿੰਦੇ। ਪਹਿਲਾਂ ਪਿੰਡ ਮਾਰੇ
ਜੀ।
ਘੋਕਰ ਤੇ ਭਾਗ, ਭਰਜਾਈ ਮਾਰੀ ਆਪਦੀ, ਫਿਰ ਇੱਥੇ ਮਾਰੇ, ਉਹ ਵੀ ਤਾਂ ਸੂਰਮਾ ਆਂਦੇ ਲੋਕ।
ਹਾਂ ਹਾਂ। ਹੂੰ। ਹਾਂ
ਵੀ ਸਾਧ ਵੀ ਬਣਿਆ ਰਿਹਾ ਉਹ, ਮੈਂ ਸੁਣਿਆ ਕਹਿੰਦੇ ਉਹ ਸਾਧ ਬਣਨ ਕਰਕੇ ਤਾਂ ਨਹੀਂ ਤਾਂ ਹੀ ਧੂਣੇ ਧੂਣ ਲੱਗੇ।
ਉਹ ਰਹਿੰਦਾ ਸੀਗਾ ਡੇਰੇ ਸਮੀਰ,
ਹੂੰ
ਜੀ।
ਸਮੀਰ ਡੇਰੇ ਰਹਿਣ ਲੱਗ ਗਿਆ, ਬਹੁਤ ਵਰੇ ਰਿਹਾ।
ਹੂੰ
ਅਤੇ ਸਮੀਰ ਕੋਈ ਬੰਦੇ ਆ ਗਏ ਰੋਟੀ ਪਾਣੀ ਖਾਣ ਵਾਲੇ,
ਹੂੰ
ਅੱਛਾ।
ਅਤੇ ਉਹ ਰੋਟੀ ਖਵਾਉਣ ਲੱਗ ਗਿਆ ਉਹਨਾਂ ਨੂੰ, ਅਤੇ ਬਾਹਾਂ ਚੜ੍ਹਾਈਆਂ ਸੀ, ਬਾਂਹ 'ਤੇ ਨਾਂ ਲਿਖਿਆ ਸੀ।
ਅੱਛਾ।
ਉਹਨੇ ਰੋਟੀ ਖਾਣ ਵਾਲੇ ਨੇ ਨਾਂ ਪੜ੍ਹ ਲਿਆ ਬੇੜਾ ਬੈਠੇ ਵਾਲੇ ਨੇ,
ਹਾਂ।
ਹੂੰ।
ਉਹਨੇ ਦੱਸਿਆ ਥਾਣੇ ਵਾਲੇ ਨੂੰ ਵੀ ਘੋਕਰ ਤਾਂ ਇੱਥੇ
ਅੱਛਾ। ਸੁੱਚਾ ਸੂਰ,
ਸੁੱਚਾ ਸੂਰਮਾ ਦਾ।
ਡੇਰੇ ਰਹਿੰਦਾ।
ਸੁੱਚਾ ਸੂਰਮਾ।
ਹਾਂ, ਸੁੱਚਾ ਸੂਰਮਾ ਡੇਰਾ ਸਮੀਰ ਬਹੁਤ ਤਕੜਾ ਸੀ ਇੱਥੇ, ਹੁਣ ਵੀ ਹੈਗਾ ਉਹ।
ਅੱਛਾ ਅੱਛਾ ਅੱਛਾ।
ਉਹ ਵੀ ਨਾਂ ਪੜ੍ਹ ਕੇ ਉਹਨੇ ਦੱਸਿਆ ਪੁਲਿਸ ਵਾਲਿਆਂ ਨੂੰ, ਫਿਰ ਉਹਨੇ ਫੜ ਲਿਆ ਕੇ।
ਹਾਂ। ਠੀਕ ਹੈ।
ਜੇ ਉਹਦੀ ਬਾਂਹ ਛੱਡੀ ਹੁੰਦੀ ਫਿਰ ਬਚ ਜਾਂਦਾ।
ਫਿਰ ਬਚ ਜਾਂਦਾ।
ਫਿਰ ਪਤਾ ਨਹੀਂ ਲੱਗਦਾ ਸੀ।
ਹਾਂ।
ਹਾਂ, ਕਈ ਵਾਰੀ ਰਿਹਾ ਉੱਥੇ।
ਅੱਛਾ।
ਤੇ ਬਸ ਉਹ ਨਾਂ ਪੜ੍ਹਨਾ ਕਰਕੇ।
ਹਾਂ।
ਆਪਾਂ ਹੁਣ ਵੀ ਲਿਖਾ ਲੈਣਾ, ਨਾਂ ਲਿਖਾਉਣਾ ਨਹੀਂ ਚਾਹੀਦਾ ਬਾਂਹ ਤੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਉਹ ਬਾਂਹ।
ਜੇ ਆਪਾਂ ਗੱਲ ਕਰਦੇ ਹਾਂ ਵੀ ਉਹਦੀ ਜਿਹੜੀ ਮਾਫੀ ਆ ਗਈ ਸੀ, ਮਾਫੀ ਆ ਗਈ ਸੀ, ਬਸ ਜਿਹੜਾ ਮਾਫੀਨਾਮਾ ਲੈ ਕੇ ਆਇਆ ਸੀ, ਹਾਂ, ਟਾਈਮ ਤੇ ਨਹੀਂ ਪਹੁੰਚਿਆ
ਹਾਂ, ਮਾਫੀਆ ਉੱਪੜਿਆ ਨਹੀਂ, ਉਹ ਲੇਟ ਰਹਿ ਗਿਆ।
ਉਹ ਟਾਈਮ ਤੇ ਪਹੁੰਚ ਨਹੀਂ ਸਕਿਆ।
ਹਾਂ, ਉਹਦੇ ਤੋਂ ਪਹਿਲਾਂ ਫਾਹਾ ਦੇਤਾ ਸੀ।
ਜੀ। ਤਾਂ ਦੋਸਤੋ, ਜਿਵੇਂ ਤੁਸੀਂ ਦੇਖਿਆ, ਕਿਉਂਕਿ ਜਿਹੜਾ ਸੁੱਚਾ ਸੂਰਮਾ ਉਸ ਦੀ ਜ਼ਿੰਦਗੀ ਬਾਰੇ ਕਾਫੀ ਕੁਝ ਪੜ੍ਹਿਆ ਹੈ, ਸੁਣਿਆ ਹੈ, ਫਿਲਮਾਂ ਦੇ ਵਿੱਚ ਵੀ ਦੇਖਿਆ ਤੁਸੀਂ, ਗਾਣਿਆਂ 'ਚ ਵੀ ਅਕਸਰ ਸੁਣਦੇ ਰਹਿੰਦੇ ਹੋ। ਦੋਸਤੋ, ਕਈ ਚੀਜ਼ਾਂ ਝੂਠ ਜੋ ਅਸੀਂ ਪਹਿਲਾਂ ਵਾਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਕਈ ਚੀਜ਼ਾਂ ਨੇ ਜਿਹੜੀਆਂ ਝੂਠ ਦਿਖਾਈਆਂ ਗਈਆਂ ਸੀ। ਸੋ ਜੋ ਉਸ ਸਮੇਂ ਦੇ ਮੌਜੂਦਾ ਹਾਲਾਤਾਂ ਤੋਂ ਤੁਹਾਨੂੰ ਜਾਣੂ ਕਰਵਾਇਆ ਸੀਗਾ ਵੀਰ ਨੇ, ਜੋ ਸਮਾਉ ਦਾ ਸੀ ਸੁੱਚੇ ਦੇ ਪਿੰਡ ਦਾ। ਤੇ ਉਸ ਤੋਂ ਬਾਅਦ ਕਿਸੇ ਨੂੰ ਪਤਾ ਨਹੀਂ ਸੀਗਾ ਕਿ ਆਖਿਰ ਸੁੱਚਾ ਸਿੰਘ ਸੂਰਮੇ ਦੀ ਮੌਤ ਕਿਵੇਂ ਹੋਈ। ਕਈਆਂ ਨੂੰ ਨਹੀਂ ਪਤਾ ਸੀ। ਹਾਂ, ਕੁਝ ਲੋਕਾਂ ਨੂੰ ਪਤਾ ਸੀ, ਪਰ ਕਈਆਂ ਨੂੰ ਨਹੀਂ ਪਤਾ ਸੀ। ਪਰ ਅੱਜ ਸਾਡਾ ਮਕਸਦ ਇਹੀ ਸੀ ਕਿ ਕਿਉਂ ਨਾ ਇਸ ਇਤਿਹਾਸ ਨੂੰ, ਇਸ ਸੁੱਚਾ ਸਿੰਘ ਸੂਰਮੇ ਦਾ ਜੋ ਵਿਲੱਖਣ ਇੱਕ ਵੱਡਾ ਇਤਿਹਾਸ ਹੈ, ਕਿਉਂਕਿ ਕਾਫੀ ਵਧੀਆ ਕੰਮ ਵੀ ਕੀਤੇ ਨੇ ਸੁੱਚਾ ਸਿੰਘ ਸੂਰਮੇ ਨੇ, ਬਹੁਤ ਨਾਮ ਹੈ ਸੁੱਚਾ ਸਿੰਘ ਸੂਰਮੇ ਦਾ, ਪੰਜਾਬ ਦੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਸੋ ਉਹਨਾਂ ਦੀ ਮੌਤ ਕਿਵੇਂ ਹੋਈ, ਮੇਨ ਮਕਸਦ ਦਿਖਾਉਣਾ ਅੱਜ ਸਾਡਾ ਉਹ ਸੀ। ਹੋ ਸਕਦਾ ਕਈ ਵੀਰਾਂ ਨੂੰ ਪਤਾ ਹੋਵੇ, ਪਰ ਕਈਆਂ ਨੂੰ ਨਹੀਂ ਪਤਾ ਹੋਊਗਾ। ਸੋ ਉਹਨਾਂ ਵੀਰਾਂ ਲਈ ਇਹ ਵੀਡੀਓ ਹੋ ਸਕਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਪੰਜਾਬ ਦੇ ਇਤਿਹਾਸ ਦੇ ਨਾਲ ਜੋ ਪਿਆਰ ਕਰਦੇ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ।